ਮਾਮਲਾ ਸਾਹਮਣੇ ਆ ਰਿਹਾ ਹੈ ਬਟਾਲਾ ਦੇ ਬਾਜਵਾ ਕਲੋਨੀ ਤੋਂ, ਜਿੱਥੇ ਕਿ ਇੱਕ ਮਹੀਨੇ ਤੋਂ ਲੋਕ ਬਿਜਲੀ ਦੀ ਕਿੱਲਤ ਕਾਰਨ ਪਰੇਸ਼ਾਨ ਨੇ ਤੇ ਇੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਕਈ ਵਾਰ ਜਿਹੜਾ ਕਿ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਨੂੰ ਬਾਰ-ਬਾਰ ਇਸ ਮਾਮਲੇ ਦੇ ਬਾਰੇ ਸ਼ਿਕਾਇਤ ਕੀਤੀ ਹੈ, ਪਰ ਇਹਨਾਂ ਦਾ ਕੋਈ ਵੀ ਹੱਲ ਜਿਹੜਾ ਹੈ ਉਹ ਨਹੀਂ ਕੱਢਿਆ ਜਾਂਦਾ ਤੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਤੇ ਨਾਲ ਹੀ ਇਹਨਾਂ ਨੇ ਦੱਸਿਆ ਹੈ ਕਿ ਲਗਾਤਾਰ ਇਹ ਆਪਣੇ ਕੋਲੋਂ ਪੈਸੇ ਲਾ ਕੇ ਆਪਣੇ ਇਲਾਕੇ ਦੀਆਂ ਤਾਰਾਂ ਬਦਲਦੇ ਹਨ, ਪਰ ਬਿਜਲੀ ਵਿਭਾਗ ਦਾ ਵਤੀਰਾ ਜਿਹੜਾ ਉਹ ਚੰਗਾ ਨਹੀਂ ਹੈ ਤੇ ਅੱਜ ਸਵੇਰ ਤੋਂ ਵੀ ਜਿਹੜੀ ਬਿਜਲੀ ਹੈ ਉਹ ਗੁੱਲ ਹੈ, ਪਰ ਕਿਸੇ ਵੀ ਅਧਿਕਾਰੀ ਨੇ ਇਹਨਾਂ ਦੀ ਸਾਰ ਨਹੀਂ ਲਈ ਤੇ ਜਿਸ ਕਰਕੇ ਇਹ ਮਜਬੂਰਨ ਬਟਾਲਾ ਦੇ ਜਲੰਧਰ ਰੋਡ ਤੇ ਸਥਿਤ ਬਿਜਲੀ ਵਿਭਾਗ ਦੇ ਦਫ਼ਤਰ ਆ ਕੇ ਬੈਠੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਇਹ ਉਦੋਂ ਤੱਕ ਆਪਣਾ ਧਰਨਾ ਨਹੀਂ ਚੱਕਣਗੇ ਜਦੋਂ ਤੱਕ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਵੇਗੀ, ਬਿਜਲੀ ਨੂੰ ਲੈ ਕੇ ਇਹਨਾਂ ਦਾ ਕੋਈ ਹੱਲ ਨਹੀਂ ਕੱਢਿਆ ਜਾਵੇਗਾ, ਉਦੋਂ ਤੱਕ ਜਿਹੜਾ ਧਰਨਾ ਇਹਨਾਂ ਦੇ ਵੱਲੋਂ ਲਾਇਆ ਗਿਆ ਹੈ ਉਹ ਨਹੀਂ ਚੱਕਿਆ ਜਾਵੇਗਾ, ਕਿਉਂਕਿ ਕਈ ਵਾਰ ਜਿਹੜੀ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਪਰ ਇਹਨਾਂ ਦੀ ਜਿਹੜੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ ਹੈ ਤੇ ਆਪਣੇ ਕੋਲੋਂ ਇਹ ਪੈਸੇ ਲਾ ਕੇ ਜਿਹੜੀਆਂ ਨੇ ਤਾਰਾਂ ਬਦਲਦੇ ਨੇ। ਤੇ ਹੋਰ ਕੀ ਕੁਝ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਤੁਹਾਨੂੰ ਸੁਣਾ ਦਿੰਦੇ ਹਾਂ।
ਲਾਲ ਮਸੀਹ ਧਰਨਾ ਲਾਇਆ, ਕਿਉਂ ਲਾਇਆ?
ਇਹ ਸਰ ਇਸ ਕਰਕੇ ਲਾਇਆ ਵਾ, ਇਹ ਸਵੇਰੇ 9 ਵਜੇ ਦੀ ਬੱਤੀ ਬੰਦ ਆ ਤੇ ਕਿਸੇ ਦੇ ਘਰ ਪਾਣੀ ਦਾ ਘੁੱਟ ਨਹੀਂ ਗਾ ਤੇ ਸਾਰੀ ਦੁਨੀਆ ਜਿਹੜੀ ਆ, ਸਾਡੇ ਮਹੱਲੇ ਦੇ ਸਾਰੇ ਲੋਕ ਬੜੇ ਔਖੇ ਹਨ, ਤੰਗ ਨੇ। ਇਸ ਕਰਕੇ ਧਰਨਾ ਲਾਇਆ ਗਿਆ ਵਾ ਵੀ ਸਾਡਾ ਬੱਤੀ ਦਾ ਮਸਲਾ ਹੱਲ ਹੋ ਜਾਵੇ।
ਕਿੰਨੇ ਵਜੇ ਦੀ ਬੱਤੀ ਗਈ ਤੇ ਕਦੋਂ ਗਈ ਹੈ?
ਇਹ ਜੀ ਸਵੇਰੇ 9 ਵਜੇ ਦੀ ਬੱਤੀ ਬੰਦ ਆ, ਸਵੇਰੇ 9 ਵਜੇ ਦੀ, ਤੇ ਅਜੇ ਤੱਕ ਸਾਡਾ ਕੋਈ ਮਸਲਾ ਨਹੀਂ ਇਹਨਾਂ ਨੇ ਹੱਲ ਕੀਤਾ।
ਕਿਹੜੇ ਇਲਾਕੇ ਦੀ ਬੱਤੀ ਬੰਦ?
ਇਹ ਪਿੰਡ ਬਾਸਪੁਰਾ ਬਾਜਵਾ ਕਲੋਨੀ ਦੀ।
ਤੇ ਕੀ ਕਹਿੰਦੇ ਕੀ ਨੇ ਬਿਜਲੀ ਮਹਿਕਮੇ?
ਇਹ ਜੀ ਜਈ ਜੀ।
ਬਿਜਲੀ ਦੇ ਰਹੀ ਹੈ ਤੇ ਦੂਜੇ ਪਾਸੇ ਬਿਜਲੀ ਪੂਰੀ ਨਹੀਂ ਹੋਈ।
ਇਹ ਸਰ ਵੇਖੋ, ਇਹਨਾਂ ਨੇ ਬੱਤੀ ਤੇ ਸਾਨੂੰ ਮੁਫਤ ਦੇ ਰਹੀ ਆ, ਸਾਨੂੰ ਕੀ ਫਾਇਦਾ ਹੋਇਆ? ਸਾਨੂੰ ਕੀ ਫਾਇਦਾ ਹੋਇਆ ਜੇ ਸਾਡੇ ਬੱਚੇ ਇੱਥੇ ਆਏ ਰਹੇ, ਬੱਚੇ ਸਕੂਲਾਂ ਤੋਂ ਰਹਿ ਗਏ, ਕੀ ਫਾਇਦਾ ਹੋਇਆ ਸਾਨੂੰ?
ਇੱਕ ਇੰਨੀ
ਇਹਦੇ ਨਾਲ ਸਾਨੂੰ ਮੁੱਲ ਬੱਤੀ ਦੇ ਦੇਣਾ ਨੂੰ ਚੰਗੀ।
ਗਰਮੀ ਬਹੁਤ ਜ਼ਿਆਦਾ ਵਾ।
ਇੱਕ ਗਰਮੀ ਬਹੁਤ ਜ਼ਿਆਦੀ ਹੈ, ਕੀ ਕਰਨ ਬੱਚੇ ਦੱਸੋ?
ਭੈਣ ਜੀ, ਕੀ ਨਾਮ ਤੁਹਾਡਾ?
ਕਾਜਲ।
ਹਾਂਜੀ, ਧਰਨਾ ਅੱਜ ਲਾਇਆ, ਕਿਉਂ ਲਾਇਆ?
ਇਹ ਬੱਤੀ ਬੰਦ ਆ, 9 ਵਜੇ ਦੀ ਕੱਲ ਦੀ ਬੱਤੀ ਬੰਦ ਹੋਈ, ਸਾਡੇ ਤਾਰਾਂ ਸੜ ਜਾਂਦੀਆਂ। ਮਹੀਨਾ ਹੋ ਗਿਆ, ਸਾਡੀ ਕੋਈ ਇੱਥੇ ਸੁਣਨ ਨਹੀਂ ਡਿਆ। ਘੜੀ ਪਲ ਆਉਂਦੇ ਨੇ ਤਾਰਾਂ, ਅਸੀਂ ਆਪ ਆਪਣੇ ਕੋਲ ਪੈਸੇ ਲੈ ਲੈ ਬਦਲਣ ਡੇ ਆ। ਸਾਨੂੰ ਬੱਤੀ ਚਾਹੀਦੀ ਆ। ਹੈਂ? ਅਸੀਂ ਆਪ ਆਪਣੇ ਕੋਲੋਂ ਪੈਸੇ ਲਾ ਲੈ ਬੱਤੀ ਕਰਨ ਡੇ ਆ, ਸਾਨੂੰ ਬੱਤੀ ਚਾਹੀਦੀ ਆ।
ਕਿੰਨੇ ਵਜੇ ਬੱਤੀ?
ਸਵੇਰ ਦੀ 8 ਵਜੇ ਦੀ ਬੱਤੀ।